ਕੇਸੋ ਰਾਏ ਨੇ ਜਦੋਂ ਸਲਾਹ ਦਿੱਤੀ, ਸਾਰੀ ਗੱਲ ਸੁਣ ਕੇ ਜਾਨੀ ਉਹ ਕਹਿੰਦਾ ਹੈ, ਆਓ ਸੁਣੀਏ। ਜਾਨੀ ਆਖਦਾ ਠੀਕ ਸਲਾਹ ਚਾਚਾ, ਪਹਿਲਾਂ ਭੇਜਣਾ ਠੀਕ ਅਸਵਾਰ ਸਾਈਂ। ਰੰਗ ਢੰਗ ਨੂੰ ਜਾਏ ਕੇ ਦੇਖ ਆਵੇ, ਇਸ ਬਾਤ ਮੈਂ ਨਾ ਇਨਕਾਰ ਸਾਈਂ। ਕੌਣ ਕੌਣ ਅਜਮੇਰ ਮੇ ਆਣ ਪਹੁੰਚੇ, ਸ਼ੱਕ ਪੂਰਨੇ ਨੂੰ ਦਰਬਾਰ ਸਾਈਂ। ਕਿਸ ਪਾਸੇ ਹੈ ਕੌਣ ਸੀ ਚੀਜ਼ ਬਹੁਤੀ, ਲਵੇ ਢੰਗ ਦੇ ਨਾਲ ਹੀ ਸਾਰ ਸਾਈਂ। ਉਸੀ ਆਪਣੇ ਪਾਸ ਨਾ ਚੀਜ਼ ਹੋਵੇ, ਆਪਾਂ ਹੋ ਜੀਏ ਫੇਰ ਲਾਚਾਰ ਸਾਈਂ। ਇੰਤਜ਼ਾਮ ਤਮਾਮ ਜੋ ਕਰ ਲਈਏ, ਦੇਈਏ ਲੱਗਣੇ ਨਾ ਘੜੀ ਚਾਰ ਸਾਈਂ। ਅਸੀਂ ਭੇਜ ਦੇਈਏ ਨਹੀਂ ਦੇਰ ਕੋਈ, ਕਰੀ ਗੱਲ ਤੈਂ ਸੋਚ ਵਿਚਾਰ ਸਾਈਂ। ਨਹੀਂ ਮੰਨੀਏ ਝੂਠ ਕਿਸ਼ੋਰ ਚੰਦਾ, ਨਹੀਂ ਮੰਨੀਏ ਝੂਠ ਕਿਸ਼ੋਰ ਚੰਦਾ, ਥੋਡੀ ਦਇਆ ਦਾ ਮੁਝੇ ਆਧਾਰ ਸਾਈਂ। ਕਿਹਾ ਸੱਚ ਤੈਂ ਬੱਚਿਆ ਬੋਲ ਮੂੰਹੋਂ, ਪੁੱਤਾਂ ਨਾਲ ਹੀ ਜੱਸ ਨੂੰ ਪਾਉਣ ਮਾਪੇ। ਪੁੱਤਾਂ ਨਾਲ ਹੀ ਵਸੇ ਜਹਾਨ ਸਾਰਾ, ਪੁੱਤਾਂ ਬਾਝ ਨਾ ਫੇਰ ਸਹਾਉਣ ਮਾਪੇ। ਹੋ ਪੁੱਤ ਖੱਟ ਕੇ ਦੇਵੰਦੇ ਮਾਪਿਆਂ ਨੂੰ, ਪੁੱਤ ਖੱਟ ਕੇ ਦੇਵੰਦੇ ਮਾਪਿਆਂ ਨੂੰ, ਹੱਥੀਂ ਆਪਣੀ ਫੇਰ ਖਲਾਉਣ ਮਾਪੇ। ਹੋਏ ਪੁੱਤ ਕਪੁੱਤ ਵੀ ਜੱਗ ਉੱਤੇ, ਛਾਤੀ ਉਸ ਨੂੰ ਵੀ ਚੱਕ ਲਾਉਣ ਮਾਪੇ। ਪੁੱਤਾਂ ਨਾਲ ਹੀ ਕਾਲਜੇ ਠੰਡ ਵਰਤੇ, ਸੁੱਤੇ ਪਏ ਨੂੰ ਨਹੀਂ ਜਗਾਉਣ ਮਾਪੇ। ਪੁੱਤ ਜਾਣਦੇ ਨਹੀਂ ਅਸਾਨ ਕੋਈ, ਪੁੱਤ ਜਾਣਦੇ ਨਹੀਂ ਅਹਿਸਾਨ ਕੋਈ, ਹੁਣ ਘੜੀ ਦੇ ਵਿੱਚ ਭੁਲਾਉਣ ਮਾਪੇ। ਕਲੂ ਕਾਲ ਦਾ ਆਨ ਪ੍ਰਤਾਪ ਹੋਇਆ, ਉਲਟੀ ਸੇਵਾ ਨੂੰ ਪਾ ਚਿੱਤ ਲਾਉਣ ਮਾਪੇ। ਕਲੂ ਕਾਲ ਦਾ ਆਨ ਪ੍ਰਤਾਪ ਹੋਇਆ, ਉਲਟੀ ਸੇਵਾ ਨੂੰ ਪਾ ਕਮਾਉਣ ਮਾਪੇ।
ਲਾਇਕ ਹੋਵੰਦਾ ਕੋਈ ਨਾਲਾਇਕ ਬਹੁਤੇ, ਦੁੱਖ ਦੇਖਣਾ ਚਿੱਤ ਜਲਾਉਣ ਮਾਪੇ। ਨਾਲ ਮਾਪਿਆਂ ਪੁੱਤ ਨੂੰ ਬਾਦਸ਼ਾਹੀ, ਸਦਾ ਸੁੱਖ ਦੀ ਪੀਂਘ ਚੜ੍ਹਾਉਣ ਮਾਪੇ। ਤੇਰੇ ਜਿਹੇ ਪਛਾਣਦੇ ਗੱਲ ਤਾਈਂ, ਮੁੜ ਜੱਗ ਤੇ ਨਹੀਂ ਥਿਆਉਣ ਮਾਪੇ। ਲਾਇਕ ਪੁੱਤਰਾਂ ਨੂੰ ਲੋੜ ਮਾਪਿਆਂ ਦੀ, ਨਹੀਂ ਦਿਲੋਂ ਨਾਲਾਇਕ ਨੂੰ ਭਾਉਣ ਮਾਪੇ। ਹੋਏ ਨੇਕ ਔਲਾਦ ਕਿਸ਼ੋਰ ਚੰਦਾ, ਹੋਏ ਨੇਕ ਔਲਾਦ ਕਿਸ਼ੋਰ ਚੰਦਾ, ਫੇਰ ਸੁੱਖ ਦੀ ਨੀਂਦ ਨੂੰ ਪਾਉਣ ਮਾਪੇ। ਜਾਨੀ ਆਖਦਾ ਚਾਚਿਆ ਸੱਚ ਆਖੇਂ, ਕੁਛ ਮਾਪਿਆਂ ਵਿੱਚ ਵੀ ਫਰਕ ਹੁੰਦਾ। ਮਾਂ ਤਾਂ ਹੋਏ ਕਕੇਹੀ ਸਮਾਨ ਜਿਹੜੀ, ਨਾਮ ਸੁਣਦਿਆਂ ਹੀ ਚਿੱਤ ਤਰਕ ਹੁੰਦਾ। ਬੇਵਿਚਾਰਨੀ ਲਾਜ ਨੂੰ ਡੋਬ ਛੱਡੇ, ਜਿਨ੍ਹਾਂ ਭੈੜੀਆਂ ਨੂੰ ਭੈੜਾ ਠਰਕ ਹੁੰਦਾ। ਹੋ ਅੱਖੀਂ ਦੇਖ ਲੈ ਪੁੱਟ ਕਮਾਉਣ ਖੋਟਾ, ਅੱਖੀਂ ਦੇਖ ਲੈ ਪੁੱਟ ਕਮਾਉਣ ਖੋਟਾ, ਸੱਚ ਮੁੱਚ ਹੀ ਉਸ ਨੂੰ ਨਰਕ ਹੁੰਦਾ। ਮਾਤਾ ਐਸੀਆਂ ਹੋਣ ਸਿਆਂ ਵਿੱਚੋਂ, ਉੱਤੋਂ ਜਿਸ ਤਰ੍ਹਾਂ ਸੋਨੇ ਦਾ ਵਰਕ ਹੁੰਦਾ। ਪਿਤਾ ਹੋਏ ਪ੍ਰਹਿਲਾਦ ਦੇ ਪਿਤਾ ਜੈਸਾ, ਚੰਗਾ ਉਸ ਤੋਂ ਭੇੜ ਜੋ ਅਰਕ ਹੁੰਦਾ। ਹੋ ਲਾਇਕ ਪੁੱਤ ਨੂੰ ਦੁੱਖ ਕਿਸ਼ੋਰ ਦਿੰਦੇ, ਲਾਇਕ ਪੁੱਤ ਨੂੰ ਦੁੱਖ ਕਿਸ਼ੋਰ ਦਿੰਦੇ, ਐਸੇ ਮਾਪਿਆਂ ਦਾ ਬੇੜਾ ਗਰਕ ਹੁੰਦਾ।